ਧੂਰੀ ਤੋਂ congress ਪਾਰਟੀ ਦੇ ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਦੇ ਪਾਰਟੀ ਛੱਡਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕੱਲ ਉਹਨਾਂ ਦੇ ਵੱਲੋਂ ਫੇਸਬੁੱਕ ਉੱਤੇ ਇੱਕ ਪੋਸਟ ਆ ਜਿਹੜੀ ਉਹ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਸ਼ਾਇਰੀ ਲਿਖੀ ਸੀ, ਜਿਸ ਤੋਂ ਬਾਅਦ ਇਹ ਅਨੁਮਾਨ ਲਗਾਇਆ ਜਾ ਰਿਹਾ ਸੀ ਕਿ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ ਅਤੇ ਉਹਨਾਂ ਦਾ ਮੋਬਾਈਲ ਆ ਜਿਹੜਾ ਉਹ ਵੀ ਬੰਦ ਆ ਰਿਹਾ ਹੈ, ਉਹਨਾਂ ਦਾ ਮੋਬਾਈਲ ਆ ਜਿਹੜਾ ਉਹ ਸੰਪਰਕ ਤੋਂ ਬਾਹਰ ਆ ਰਿਹਾ ਹੈ। ਤਾਂ ਇਸ ਤੋਂ ਲੈ ਕੇ ਜਦੋਂ ਸੰਗਰੂਰ ਤੋਂ congress ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਕੋਲੋਂ ਸਵਾਲ ਪੁੱਛੇ ਗਏ ਤਾਂ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਮੇਰੇ ਕੋਲੋਂ ਵੀ ਉਸ ਦਾ ਫੋਨ ਨੰਬਰ ਆ ਜਿਹੜਾ ਉਹ ਨਹੀਂ ਲੱਗ ਰਿਹਾ ਅਤੇ ਗੋਲਡੀ ਆ ਜਿਹੜਾ ਉਹ ਇੱਕ ਇਮੋਸ਼ਨਲ ਵਿਅਕਤੀ ਹੈ, ਹੋ ਸਕਦਾ ਹੈ ਕਿਸੇ ਹੋਰ ਕਾਰਨ ਕਰਕੇ ਉਸਨੇ ਫੇਸਬੁੱਕ ਉੱਤੇ ਪੋਸਟ ਪਾਈ ਹੋਵੇ। ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਇਹ ਵੀ ਕਹਿੰਦੇ ਨਜ਼ਰ ਆਏ ਕਿ ਇਸ ਪ੍ਰੋਗਰਾਮ ਤੋਂ ਬਾਅਦ ਉਹ ਦਲਬੀਰ ਸਿੰਘ ਗੋਲਡੀ ਦੇ ਘਰ ਜਾ ਕੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰਨਗੇ। ਹਾਲਾਂਕਿ ਆਮ ਆਦਮੀ ਪਾਰਟੀ ਜਾਂ ਫਿਰ bjp ਵਿੱਚ ਜਾਣ ਦੀਆਂ ਚਰਚਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ। ਜਦੋਂ ਤੱਕ ਦਲਬੀਰ ਗੋਲਡੀ ਦਾ ਕੋਈ ਬਿਆਨ ਇਸ ਮਾਮਲੇ ਤੇ ਨਹੀਂ ਆਉਂਦਾ, ਜਦੋਂ ਤੱਕ ਉਹ ਕੋਈ ਵੱਡਾ ਕਦਮ ਨਹੀਂ ਚੁੱਕਦੇ, ਉਦੋਂ ਤੱਕ ਇਸ ਪੂਰੇ ਮਾਮਲੇ ਬਾਰੇ ਕਹਿਣਾ ਬੇਹੱਦ ਮੁਸ਼ਕਿਲ ਹੈ। ਲੇਕਿਨ ਸੁਖਪਾਲ ਸਿੰਘ ਖਹਿਰਾ ਦਾ ਇਸ ਮਾਮਲੇ ਉੱਤੇ ਵੱਡਾ ਬਿਆਨ ਆ ਜਿਹੜਾ ਉਹ ਸਾਹਮਣੇ ਆਇਆ ਹੈ। ਤਾਂ ਦਲਬੀਰ ਸਿੰਘ ਗੋਲਡੀ ਬਾਰੇ ਕਈ ਗੱਲਾਂ ਨੇ ਜਿਹੜੀਆਂ ਸੁਖਪਾਲ ਸਿੰਘ ਖਹਿਰਾ ਵੱਲੋਂ ਕੀਤੀਆਂ ਗਈਆਂ ਨੇ। ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਸੁਖਪਾਲ ਸਿੰਘ ਖਹਿਰਾ ਦਾ, ਆਓ ਦੇਖਦੇ ਹਾਂ।
ਗੋਲਡੀ ਬੇਸਿਕਲੀ ਇੱਕ ਇਮੋਸ਼ਨਲ ਵਿਅਕਤੀ ਹੈ। ਇਸ ਤਰ੍ਹਾਂ ਦੀਆਂ ਪੋਸਟਾਂ ਕਈ ਵਾਰ ਉਹਨਾਂ ਦੇ ਪਹਿਲਾਂ ਵੀ ਪੇਜਸ ਉੱਤੇ ਸ਼ੇਅਰ ਹੋਈਆਂ ਹੋਣਗੀਆਂ। ਬਾਕੀ ਮੈਂ ਉਹਨਾਂ ਦੇ ਨਾਲ ਇਨ ਟੱਚ ਹੈਗਾ ਵਾਂ। ਮੈਂ ਦੇਖਦਾ ਕਿ ਮੈਂ ਇਸ ਮੀਟਿੰਗ ਤੋਂ ਬਾਅਦ ਵੀ ਅਗਰ ਉਹ ਘਰੇ ਅਵੇਲੇਬਲ ਹੋਏ ਤਾਂ ਮੈਂ ਉੱਥੇ ਜਾਣ ਦਾ ਪ੍ਰੋਗਰਾਮ
ਫੋਨ ਵੀ ਸਵਿਚ ਆਫ ਆ ਰਿਹਾ ਤੇ ਧੂਰੀ ਦੇ ਇਸ ਪ੍ਰੋਗਰਾਮ 'ਚ ਵੀ ਉਹ ਗੈਰ ਹਾਜ਼ਰ ਨੇ।
ਇਸ ਪ੍ਰੋਗਰਾਮ ਇਹ ਪ੍ਰੋਗਰਾਮ ਤਾਂ ਸਾਡਾ ਕੱਲ੍ਹ ਹੀ ਕੁਦਰਤੀ ਸਡਨਲੀ ਬਣਿਆ, ਔਰ ਜਿੱਦਾਂ ਤੁਸੀਂ ਕਿਹਾ ਕਿ ਫੋਨ ਉਹਨਾਂ ਦਾ ਵੀ, ਮੈਨੂੰ ਵੀ ਕੱਲ੍ਹ ਦਾ ਫੋਨ ਉਹਨਾਂ ਦਾ ਮਿਲ ਨਹੀਂ ਰਿਹਾ, ਮੈਂ ਕਦੇ ਝੂਠ ਨਹੀਂ ਬੋਲਿਆ। ਹੁਣ ਕਿਹੜੇ ਕਾਰਨਾਂ ਕਰਕੇ ਕਈ ਵਾਰੀ ਬੰਦਾ ਅਨਵੈਲ ਹੁੰਦਾ, ਕੋਈ ਘਰੇਲੂ ਹਾਲਾਤ ਹੁੰਦੇ, ਜੇ ਕੋਈ ਗੱਲ ਇਸ ਤਰ੍ਹਾਂ ਦੀ ਨੈਗੇਟਿਵ ਪੋਜ਼ਿਟਿਵ ਉਹ ਤੁਹਾਨੂੰ ਪਤਾ ਲੱਗ ਹੀ ਜਾਣੀ ਹੈ, ਉਹ ਕਿਹੜੀ ਲੁਕੀ ਰਹਿਣੀ ਕੋਈ।
ਆਮ ਆਦਮੀ
ਆ ਰਹੀ ਹੈ ਵੀ ਆਮ ਆਦਮੀ ਪਾਰਟੀ 'ਚ ਕਿਤੇ ਨਾ ਕਿਤੇ ਸ਼ਾਮਲ ਹੋ ਰਹੇ।
ਦੇਖੋ ਦੇਖੋ ਗੋਲਡੀ ਨੂੰ congress ਨੇ ਬੜੇ ਸਮੇਂ ਸਿਰ ਐਮਐਲਏ ਬਣਾ ਕੇ ਉਤਾਰਿਆ ਵਾ। He has been rewarded very adequately for his by the Congress party, ਔਰ ਉਹ ਉਹਨਾਂ ਦਾ ਪਿਛਲਾ ਟਰੈਕ ਰਿਕਾਰਡ ਵੀ ਬੜਾ ਪ੍ਰੋ congress ਤੇ congress ਪ੍ਰਤੀ ਵਫਾਦਾਰੀ ਦਾ ਰਿਹਾ ਵਾ। ਮੇਰਾ ਨਹੀਂ ਖਿਆਲ ਕਿ ਇਸ ਤਰ੍ਹਾਂ ਦੀ ਗਲਤੀ ਕਰਨਗੇ। It will be a blunder. ਮੇਰਾ ਨਹੀਂ ਖਿਆਲ ਕਰਨਗੇ। ਮੇਰਾ ਹਲੇ ਮੇਰਾ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ ਸਵੇਰ ਦਾ, ਅੱਜ ਦਾ। ਤਾਂ ਮੇਰਾ ਅਗਰ ਇਸ ਤਰ੍ਹਾਂ ਦੀ ਕੋਈ ਗਲਤੀ ਕਰਨਗੇ ਤਾਂ ਇਹ ਬੜਾ ਵੱਡਾ ਪੋਲੀਟੀਕਲ ਬਲੰਡਰ ਹੋਵੇਗਾ।
ਲੱਗਦਾ ਵੀ ਜੇ ਜਾਂਦੇ ਨੇ ਤਾਂ ਵੱਡਾ ਝਟਕਾ ਲੱਗੂਗਾ congress ਨੂੰ,
ਕਿਉਂਕਿ ਦੋ ਫਾੜ।
ਇਹ ਤਾਂ ਹੁਣ ਜਦੋਂ ਜਾਣਗੇ ਫਿਰ ਹੀ ਦੱਸੂਗਾ। ਇੱਕ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ, ਮੇਰੀ ਗੱਲ ਧਿਆਨ ਨਾਲ ਸੁਣਿਓ। ਵਿਅਕਤੀ ਕੋਈ ਵਿਸ਼ੇਸ਼ ਨਹੀਂ ਹੈ ਸਿਸਟਮ ਦੇ ਵਿੱਚ, ਗਲਤਫਹਿਮੀ ਹੁੰਦੀ, ਮੈਨੂੰ ਵੀ ਆਪਣੇ ਆਪ ਬਾਰੇ ਗਲਤਫਹਿਮੀ ਹੋ ਸਕਦੀ ਹੈ। ਤੁਸੀਂ ਦੇਖਿਆ ਕਿੰਨੀਆਂ ਡਿਫੈਕਸ਼ਨਸ ਹੋਈਆਂ ਨੇ, ਪੱਤਾ ਵੀ ਨਹੀਂ ਹਿੱਲਿਆ ਪੰਜਾਬ ਦਾ। congress ਨੂੰ ਕਿੰਨੇ ਬੰਦੇ ਛੱਡ ਕੇ ਗਏ ਨੇ ਪਿਛਲੇ ਦਿਨਾਂ ਦੇ ਵਿੱਚ, ਔਰ ਸਾਰੇ ਜ਼ਿਆਦਾ ਵਿਅਕਤੀ bjp ਵੱਲ ਨੂੰ ਜਦ ਤੇ bjp ਅੱਜ ਵੀ ਕਿਸੇ ਇੱਕ ਪਾਰਲੀਮੈਂਟ ਸੀਟ ਨੂੰ ਵਿਨਿੰਗ ਕਪੈਸਿਟੀ ਵਿੱਚ ਹੈ ਨਹੀਂ ਕਿਤੇ। What is the difference then? ਤੇ ਤੁਸੀਂ ਏਡੇ ਵੱਡੇ ਬੰਦੇ ਲਿਜਾ ਕਾਹਦੇ ਰਹੇ ਹੋ ਜੇ ਤੁਸੀਂ ਇੱਕ ਪਾਰਲੀਮੈਂਟ ਸੀਟ ਵੀ ਨਹੀਂ ਜਿੱਤਣ ਦੀ ਕਪੈਸਿਟੀ ਰੱਖਦੇ? ਮੇਰਾ ਮੰਨਣਾ ਕਿ ਡਿਫੈਕਸ਼ਨ ਵਿਦਆਊਟ ਅ ਕਾਜ਼ ਜਿਹੜੀ ਆ ਉਹ ਬੜੀ ਇੱਕ ਮਾੜਾ ਪ੍ਰੈਸੀਡੈਂਟ ਸੈੱਟ ਕਰਦੀ। ਅੱਜ ਵਕੀਲ ਸਾਹਿਬ ਨੇ ਬੋਲਦੇ ਇੱਥੇ ਕਿਹਾ, ਕੌਸ਼ਲ ਸਾਹਿਬ ਖੜੇ ਨੇ, ਇਹਨਾਂ ਨੇ ਕਿਹਾ ਕਿ ਲੋਕਾਂ ਨੂੰ ਇੰਟਰਸਟ ਹੀ ਉੱਡ ਗਿਆ ਵਾ ਡੈਮੋਕ੍ਰੇਸੀ 'ਚ। ਆ ਜਿਹੜੇ ਪਹਿਲੇ ਦੋ ਫੇਸਾਂ ਵਿੱਚ ਪੋਲਿੰਗ ਪਰਸੈਂਟੇਜ ਬੜੀ ਲੋ ਹੋਈ ਆ, ਇਸੇ ਕਰਕੇ ਲੋ ਹੋ ਰਹੀ ਹੈ। ਲੋਕਾਂ ਨੂੰ ਇਸ ਸਿਸਟਮ ਦੇ ਵਿੱਚ ਯਕੀਨ ਉੱਡ ਰਿਹਾ, ਪੋਲੀਟੀਕਲ ਲੀਡਰਾਂ ਦੇ ਯਕੀਨ ਉੱਡ ਰਿਹਾ ਕਿ ਪਤਾ ਨਹੀਂ ਰਾਤ ਨੂੰ ਸੌਂਦੇ ਕਿੱਥੇ ਨੇ ਤੇ ਸਵੇਰੇ ਉੱਠਦੇ ਕਿੱਥੇ ਨੇ। ਔਰ Bhagwant Mann ਨੇ ਸਭ ਤੋਂ ਜ਼ਿਆਦਾ ਡਿਫੈਕਸ਼ਨਸ ਪ੍ਰਮੋਟ ਕੇਜਰੀਵਾਲ ਉਹਨਾਂ ਨੇ ਕੀਤੇ, ਜਿਹੜੇ ਕਹਿੰਦੇ ਸੀ ਅਸੀਂ ਇੱਕ ਸਾਫ਼ ਸੁਥਰੀ ਤੇ ਕਦਰਾਂ ਕੀਮਤਾਂ ਵਾਲੀ ਰਾਜਨੀਤੀ ਕਰਾਂਗੇ। ਇਹ ਇਹ ਰੋਜ਼ ਦਿਹਾੜੀ ਪੋਚਿੰਗ ਕਰ ਰਹੇ ਨੇ। ਇਹਨਾਂ ਦੇ ਪਾਰਲੀਮੈਂਟ ਵਿੱਚ ਤਿੰਨ ਤਿਤਲੀਆਂ ਨੇ ਹੁਣ। ਜਿਹੜੀ ਜਲੰਧਰ ਵਾਲਾ ਰਿੰਕੂ ਪਹਿਲਾਂ ਪੱਟ ਕੇ ਲੈ ਕੇ ਆਏ ਸੀ congress ਤੋਂ, ਉਹ ਤਾਂ ਚਲੇਗਾ ਕਮਲ ਦੇ ਫੁੱਲ ਤੇ। ਅਕਾਲੀਆਂ ਦੀ ਤਿਤਲੀ ਲੈਂਦੀ, ਦੋ congress ਦੀ ਤਿਤਲੀਆਂ ਲੈ ਆਇਆ। ਜਿਹੜੀ ਪਾਰਟੀ ਕੋਲ ਤੇਰਾਂ ਬੰਦੇ ਹੈ ਨਹੀਂ ਆਪਣੀ ਪਾਰਟੀ ਦੇ ਤਿਆਰ ਕਰਨ ਵਾਸਤੇ, ਦੋ ਹਜ਼ਾਰ ਚੌਦਾਂ ਤੋਂ ਚੱਲੀ ਪਾਰਟੀ, ਦਸ ਸਾਲ 'ਚ ਜਿਹੜੇ ਆਦਮੀ ਜਿਹੜੇ ਵਿਅਕਤੀਆਂ ਕੋਲ ਪਾਰਲੀਮੈਂਟ ਦੇ ਤੇਰਾਂ ਬੰਦੇ ਨਹੀਂ ਗਏ, What else do you expect from such a party? How can they win thirteen seats if they do not have thirteen uh, you know, capable candidates? ਮੈਂ ਹਲੇ ਇਸ ਤੇ ਕੋਈ ਟਿੱਪਣੀ ਨਹੀਂ ਕਰਦਾ ਜਦ ਤੱਕ ਮੇਰੇ ਕੋਲ ਕੋਈ ਪ੍ਰੋਪਰ ਠੋਸ ਇਨਪੁਟ ਨਹੀਂ ਆਉਂਦੇ। ਜਦੋਂ ਆਵੇਗੀ, ਤੁਹਾਨੂੰ ਪ੍ਰੋਪਰ ਬਣਦਾ ਜੋ ਸਹੀ ਰਿਐਕਸ਼ਨ ਹੋਊਗਾ, ਮੈਂ ਦਊਂਗਾ ਜ਼ਰੂਰ।